AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਔਰ ਇਸ ਵੇਲੇ ਇੱਕ ਵੱਡੀ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ। ਜਿਵੇਂ ਤੁਸੀਂ ਨਾਲ ਹੀ ਸਕਰੀਨ ਦੇ ਉੱਤੇ ਦੇਖ ਰਹੇ ਹੋ ਕਿ ਇੱਕ ਤਿੰਨ ਸਟਾਰ ਪੁਲਿਸ ਆਫੀਸਰ ਦੀ ਵਰਦੀ ਜਿਹੜੀ ਹੈ ਉਹ ਗ੍ਰੀਨ ਬੈਲਟ ਪਾਰਕ ਜੰਮੂ ਦੇ ਵਿੱਚ ਇਸ ਵੇਲੇ ਪਈ ਹੋਈ ਹੈ ਔਰ ਇਸ ਵੇਲੇ ਨਹੀਂ, ਪਿਛਲੇ ਤਿੰਨ ਦਿਨਾਂ ਤੋਂ ਪਈ ਹੋਈ ਹੈ। ਆਉਣ ਜਾਣ ਵਾਲੇ ਰਾਹਗੀਰਾਂ ਨੂੰ ਜਦੋਂ ਪੁੱਛਿਆ ਗਿਆ, ਉਸ ਪਾਰਕ ਦੇ ਵਿੱਚ ਘੁੰਮਣ ਆਉਣ ਜਾਣ ਵਾਲੇ ਜਿਹੜੇ ਰਾਹਗੀਰ ਸੀਗੇ, ਉਹਨਾਂ ਨੇ ਦੱਸਿਆ ਕਿ ਇਹ ਵਰਦੀ ਪਿਛਲੇ ਤਿੰਨ ਦਿਨਾਂ ਤੋਂ ਪਈ ਹੋਈ ਹੈ ਔਰ ਕੁਝ ਰਾਹਗੀਰਾਂ ਨੇ ਇਹ ਕਿਹਾ ਕਿ ਹੋ ਸਕਦਾ ਕਿਸੇ ਪਾਗਲ ਨੇ ਇੱਥੇ ਸੁੱਟੀ ਹੋਈ। ਲੇਕਿਨ ਗੱਲ ਪਾਗਲ ਦੀ ਜਾਂ ਸਹੀ ਦੀ ਨਹੀਂ, ਅਗਰ ਇਹੀ ਵਰਦੀ ਕਿਸੇ ਗਲਤ ਹੱਥਾਂ ਦੇ ਵਿੱਚ ਚੜ੍ਹ ਗਈ ਜਾਂ ਚੜ੍ਹ ਜਾਵੇ ਤਾਂ ਕੀ ਹੋ ਸਕਦਾ ਹੈ? ਕਿਉਂਕਿ ਇਸ ਵੇਲੇ ਜਿਹੜਾ ਜੰਮੂ ਕਸ਼ਮੀਰ ਦਾ ਮਾਹੌਲ ਹੈ, ਉਧਰ ਅਮਰਨਾਥ ਦੀ ਜੋ ਬਾਬਾ ਅਮਰਨਾਥ ਦੀ ਯਾਤਰਾ ਵੀ ਚੱਲ ਰਹੀ ਹੈ ਔਰ ਇਹ ਵਰਦੀ ਜਿਹੜੀ ਹੈ ਇਸ ਵੇਲੇ ਇਹ ਇੱਕ ਬਹੁਤ ਹੀ ਗਲਤ ਸੰਕੇਤ ਹੈ ਕਿ ਇੱਕ ਅਫੀਸਰ ਦੀ, ਪੁਲਿਸ ਅਫੀਸਰ ਦੀ ਵਰਦੀ ਇਸ ਵੇਲੇ ਗ੍ਰੀਨ ਬੈਲਟ ਪਾਰਕ ਦੇ ਇੱਕ ਬੈਂਚ ਦੇ ਉੱਤੇ ਪਈ ਹੋਈ ਹੈ। ਕਿ ਅਸੀਂ ਆਪਣੀ ਤਰਫੋਂ ਜੋ ਕਰਨਾ ਸੀ ਉਹ ਕਰ ਦਿੱਤਾ ਔਰ ਪੁਲਿਸ ਥਾਣਾ ਜਿਹੜਾ ਗਾਂਧੀਨਗਰ ਐਸਐਚਓ ਅਰੁਣ ਪ੍ਰਕਾਸ਼ ਜੀ ਨੂੰ ਅਸੀਂ ਫੋਨ ਕਰਕੇ ਦੱਸਿਆ ਹੈ ਹੁਣੇ ਥੋੜੀ ਦੇਰ ਪਹਿਲਾਂ ਔਰ ਉਮੀਦ ਕਰਦੇ ਹਾਂ ਕਿ ਸਾਡੀ ਇਸ ਖਬਰ ਚੱਲਣ ਤੱਕ ਉਹ ਵਰਦੀ ਉੱਥੋਂ ਚੁੱਕਣ ਗਈ ਹੋਵੇਗੀ, ਕਿਉਂਕਿ ਅਫਸਰ ਦੀ ਵਰਦੀ ਪਾ ਕੇ ਕੋਈ ਵੀ ਬੰਦਾ ਕਿਸੇ ਵੀ ਤਰ੍ਹਾਂ ਦੀ ਗਲਤ ਹਰਕਤ ਕਰ ਸਕਦਾ ਹੈ। ਇਸ ਕਰਕੇ ਉਮੀਦ ਕਰਦੇ ਹਾਂ ਕਿ ਪੁਲਿਸ ਅਫੀਸਰ ਦੀ ਇਹ ਜੋ ਵਰਦੀ ਹੈ, ਜਿਸ ਨੇ ਵੀ ਬਾਹਰ ਸੜਕ ਤੇ ਹੀ ਕਹਿ ਲਓ ਜਾਂ ਗ੍ਰੀਨ ਬੈਲਟ ਪਾਰਕ ਦੀ ਬੈਂਚ ਦੇ ਉੱਤੇ ਸੁੱਟੀ ਹੋਈ ਹੈ, ਇਹ ਇਨਕੁਆਇਰੀ ਦਾ ਵਿਸ਼ਾ ਹੈ ਕਿ ਇਹ ਵਰਦੀ ਆਖਰਕਾਰ ਆਈ ਕਿੱਥੋਂ ਔਰ ਹੋ ਸਕਦਾ ਹੈ ਜਿਸ ਵੇਲੇ ਸਾਡੀ ਇਹ ਖਬਰ ਚੱਲੇ ਉਸ ਵੇਲੇ ਤੱਕ ਉਹ ਵਰਦੀ ਜਿਹੜੀ ਹੈ ਉੱਥੋਂ ਚੁੱਕ ਲਈ ਜਾਵੇ ਔਰ ਉਮੀਦ ਕਰਦੇ ਹਾਂ ਕਿ ਚੁੱਕ ਲਈ ਜਾਵੇਗੀ, ਕਿਉਂਕਿ ਇਹ ਇੱਕ ਬਹੁਤ ਵੱਡੀ ਚੇਤਾਵਨੀ ਹੈ। ਪੁਲਿਸ ਅਫੀਸਰ ਦੀ ਵਰਦੀ ਹੋਣ ਦੇ ਕਾਰਨ ਅਸੀਂ ਵੀ ਉਸ ਨੂੰ ਹੱਥ ਨਹੀਂ ਪਾਇਆ ਔਰ ਸਾਡਾ ਜੋ ਫਰਜ਼ ਬਣਦਾ ਸੀ AAPSI SAANJH TV ਵੱਲੋਂ, ਉਹ ਪੁਲਿਸ ਥਾਣਾ ਗਾਂਧੀਨਗਰ ਨੂੰ ਮੌਕੇ ਤੇ ਇਨਫਾਰਮ ਕਰ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਛੇਤੀ ਤੋਂ ਛੇਤੀ ਉਸ ਵਰਦੀ ਨੂੰ ਉੱਥੋਂ ਚੁੱਕ ਲਵਾਂਗੇ ਤਾਂ ਜੋ ਕੋਈ ਇਸ ਵਰਦੀ ਜਿਹੜੀ ਦਾ ਹੈ ਉਹ ਗਲਤ ਇਸਤੇਮਾਲ ਜਾਂ ਕਿਸੇ ਗਲਤ ਹੱਥਾਂ ਦੇ ਵਿੱਚ ਨਾ ਚੜ੍ਹ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹਾਦਸਾ ਨਾ ਵਾਪਰ ਜਾਵੇ। ਇਸ ਕਰਕੇ ਇਸ ਵਰਦੀ ਨੂੰ ਉੱਥੋਂ ਛੇਤੀ ਤੋਂ ਛੇਤੀ ਚੁੱਕਿਆ ਜਾਣਾ ਚਾਹੀਦਾ ਹੈ।
ਵਾਲਮੀਕੀ ਚੌਕ ਹੈ ਜੋ, ਉਹਦੇ ਵਿੱਚ ਕੁਛ ਜੋ ਪਬਲਿਕ ਕਹਿ ਰਹੀ ਹੈ ਕਿ ਇਹ ਕੱਲ੍ਹ ਦੀ ਪਈ ਦੀ ਹੈ ਇੱਥੇ। ਥ੍ਰੀ ਸਟਾਰ ਲੱਗੇ ਦੇ ਹਨ, ਮਗਰ ਨੇਮ ਪਲੇਟ ਨਹੀਂ ਹੈ ਇਹਦੇ 'ਚ ਲੱਗੀ ਦੀ, ਨੇਮ ਨੇਮ ਪਲੇਟ ਨਹੀਂ ਹੈ ਇਹਦੇ 'ਚ।
ਸਰ, ਕੀ ਕਹਿ ਰਹੇ ਹੋ, ਕੱਲ ਦੀ ਪਈ ਦੀ ਹੈ ਯੂਨੀਫਾਰਮ?
ਇਹ ਮੈਂ ਕਿਹਾ ਕੱਲ ਵੀ ਕੋਈ ਬੰਦੇ ਆਖਾ ਦੇ ਕਿ ਤਿੰਨ ਸਟਾਰ ਲੱਗੇ ਦੇ ਨੇ।
ਹਾਂਜੀ, ਨੇਮ ਪਲੇਟ ਤੇ ਨਹੀਂ ਲੱਗੀ ਇਹਦੇ 'ਚ।
ਕੱਲ ਦੋ ਤਿੰਨ ਬੰਦੇ ਖੜੋਤੇ ਨੇ, ਸਾਨੂੰ ਤਾਂ ਆਸ ਹੀ ਚੱਕਰ ਲਾ ਦੇ, ਸਾਨੂੰ ਤਾਂ ਆਈਡੀਆ ਨਹੀਂ ਹੁੰਦਾ।
ਹਾਂਜੀ ਹਾਂਜੀ ਨਹੀਂ, ਵੈਸੇ ਮੈਂ ਪੁੱਛਣਾ ਤੁਹਾਨੂੰ ਕਿ
ਆ ਦੋ ਤਿੰਨ ਮੁੰਡੇ ਇਕੱਠੇ ਹੋਏ ਸੀ ਨਾ ਇੱਥੇ, ਪਤਾ ਨਹੀਂ ਉਹ ਵੀ ਕੱਲ ਦੋ ਤਿੰਨ, ਜਿਸ ਤਰ੍ਹਾਂ ਹੁਣ ਅਸੀਂ ਖੜੇ ਆ, ਕੋਈ ਜਿੰਦੇ ਬਾਕੀ ਸੁਣੇ, ਉਹ ਕਹਿੰਦੇ ਪਏ ਸੀ ਕਿ ਸ਼ਾਇਦ ਕਿਸੇ ਦੀ ਯੂਨੀਫਾਰਮ ਪਈ ਦੀ ਏ।
ਹਾਂਜੀ ਜੀ
ਵਰਦੀ ਕੋਈ ਹੈ ਕਮੀਜ਼ ਹੈ।
ਤੇ ਉਹਨਾਂ ਨੇ ਦੇਖਿਆ ਹੋਣਾ ਕਿ ਬੰਦਾ ਇੱਥੇ ਹੀ
ਸਰ, ਪਲੀਜ਼ ਹੱਥ ਹੱਥ
ਤਿੰਨ ਦਿਨ ਹੋ ਗਏ ਨੇ।
ਹੋਣਾ, ਫਿਰ ਚੱਕਰ ਚੱਕਰ ਲਗਾਉਂਦਾ।
ਇਹ
ਨਾ, ਨਹੀਂ ਹੈ ਨੇਮ ਪਲੇਟ ਸ਼ੇਟ ਕੋਈ ਨਹੀਂ ਹੈ। ਇਹ ਚੰਦੀ ਵੀ ਹੈ ਇਹਦੇ ਉੱਪਰ ਲੱਗੀ। ਮੈਂ ਡੀਐਸਪੀ ਦਾ ਵਰਦੀ ਹੈ। ਇਹ ਦਰਅਸਲ ਪਤਾ ਕੀ ਹੈ, ਇਹ ਦੋ ਚਾਰ ਜਿਹੜੇ ਉਹ ਪਾਗਲ ਜਿਹੇ ਨਹੀਂ ਫਿਰਦੇ ਭੈਣ ਚੋ, ਕੋਈ ਟ੍ਰੈਫਿਕ ਦੀ ਵਰਦੀ ਪਾ ਕੇ ਫਿਰਦਾ, ਕੋਈ ਕੁਛ, ਇਹ ਉਹਨਾਂ ਚੋਂ ਹੈ ਨਾ।
ਨਹੀਂ ਨਹੀਂ ਸਰ
ਇਹ ਕੱਲ ਦੀ ਪਈ ਦੀ ਹੈ।
ਨਹੀਂ ਨਹੀਂ, ਤਿੰਨ ਦਿਨ ਹੋ ਗਏ ਪਏ ਦੇ। ਇਹ ਉਹ ਇੱਕ ਪਾਗਲ ਜਿਹਾ ਉਹ ਪਾ ਕੇ ਫਿਰਦਾ ਤਾਂ ਕਦੇ ਟ੍ਰੈਫਿਕ ਦੀ ਵਰਦੀ ਪਾ ਲਈ, ਕਦੇ ਕੋਈ ਪਾ ਲਈ।
ਅੱਛਾ ਅੱਛਾ, ਇਹ ਬੜੇ ਸਟਾਰ।
ਇਹ ਉਹ ਉਹ ਹੈ, ਇਹ ਇਸ ਵਕਤ ਦੀ ਵਰਦੀ ਨਹੀਂ ਹੈ, ਇਸ ਵਕਤ ਖਾਕੀ ਗ- ਠੰਡੀ ਵਰਦੀ ਹੈ।
ਸਰ, ਇਹ
ਆਹੋ, ਇਹ ਗਰਮ ਹੈ।
ਇਹ ਗਰਮ ਵਰਦੀ ਹੈ ਸਰਦੀਆਂ ਦੀ।
ਇਹ ਕੱਲ ਮੇਰੀ ਨਜ਼ਰ ਪਈ ਸੀ ਇਹਦੇ ਤੇ।
ਪਰਸੋਂ ਵੀ ਹੈ ਪਈ ਦੀ, ਤਿੰਨ ਦਿਨ ਹੋ ਗਏ ਦੇਖੇ।
ਅੱਛਾ,
ਔਰ।
ਭੈਣ ਜੋ ਡੀਐਸਪੀ ਹੈ।
ਇਹ ਤਿੰਨ ਦਿਨ ਹੋ ਗਏ ਜੀ ਵਰਦੀ ਪਈ ਦੀ ਇੱਥੇ। ਦੇਖੋ ਜੀ, ਥ੍ਰੀ ਸਟਾਰ ਲੱਗੇ ਦੇ ਹਨ, ਜੇਕੇਪੀ ਦੀ ਯੂਨੀਫਾਰਮ ਹੈ, ਡੀਐਸਪੀ ਰੈਂਕ ਹੈ, ਜੋ ਕਿ ਤੁਸੀਂ ਸੁਣਿਆ ਹੀ ਹੋਏਗਾ, ਆਂਦੇ ਜਾਂਦੇ ਰਾਹਗੀਰ ਕਹਿ ਰਹੇ ਹਨ ਕਿ ਤਿੰਨ ਸਟਾਰ ਵਾਲੀ ਯੂਨੀਫਾਰਮ ਹੈ, ਤਿੰਨ ਦਿਨ ਹੋਏ ਪਈ ਦੀ ਹੈ, ਕੋਈ ਪਾਗਲ ਵੀ ਲਿਆ ਸਕਦਾ ਹੈ, ਜਿਸ ਤਰ੍ਹਾਂ ਉਹ ਕਹਿ ਰਹੇ ਹਨ, ਤੁਸੀਂ ਸੁਣ ਰਹੇ ਹੋ। ਇਹ ਵੀਰ ਜੀ, ਤੁਸੀਂ ਯੂਨੀਫਾਰਮ ਕਦੋਂ ਦੇਖੀ ਹੈ ਇੱਥੇ ਪਈ ਦੀ?
ਆ ਮੈਂ ਥੋੜੀ ਦੇਰ ਪਹਿਲੇ ਹੀ ਦੇਖੀ ਹੈ।
ਅੱਜ ਸਵੇਰੇ?
ਤੇ I you can say about one hour ਬਾਅਦ।
ਵਨ ਆਵਰ, ਅੱਛਾ। ਤੇ
ਤੇ ਉਸ ਤੋਂ ਪਹਿਲੇ ਮੈਨੂੰ ਨਹੀਂ ਪਤਾ, ਲੇਕਿਨ ਕਹਿੰਦੇ ਆ ਬਾਕੀ ਪਾਰਕ ਵਿੱਚ ਕਹਿ ਰਹੇ ਹਨ ਕਿ ਤਿੰਨ ਦਿਨ ਹੋ ਗਏ ਪਈ।
ਅੱਛਾ, ਪਾਰਕ ਵਿੱਚ ਸਾਰੇ ਕਹਿ ਰਹੇ ਨੇ, ਜਿਸ ਤਰ੍ਹਾਂ ਮੈਂ ਵੀ ਦੋ ਤਿੰਨ ਬੰਦੇ ਦੇ ਵਿਚਾਰ ਲਿੱਤੇ ਹਨ, ਉਹ ਕਹਿੰਦੇ ਤਿੰਨ ਦਿਨ ਹੋਏ ਪਈ ਦੀ ਹੈ ਯੂਨੀਫਾਰਮ।
ਹਾਂ,
ਅੱਛਾ, ਤੁਸੀਂ ਇਹ ਪਾਰਕ
ਇਹ ਗ੍ਰੀਨ ਬੈਲਟ ਪਾਰਕ ਹੈ।
ਜੀ, ਇਹਨੂੰ ਕਹਿੰਦੇ ਟੈਂਕੀ ਟੈਂਕੀ ਵਾਲਾ?
ਹਾਂ, ਟੈਂਕੀ ਵਾਲੀ, ਟੈਂਕੀ ਵਾਲੀ ਪਾਰਕ ਟੈਂਕੀ।
ਟੈਂਕੀ ਵਾਲੇ ਪਾਰਕ। ਅੱਛਾ ਅੱਛਾ ਤੇ ਇਹ ਤਿੰਨ ਦਿਨ ਹੋਏ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ, ਇਹ ਪਬਲਿਕ ਕਹਿ ਰਹੀ ਹੈ ਕਿ ਤਿੰਨ
ਹਾਂ, ਪਬਲਿਕ ਕਹਿ ਰਹੀ ਹੈ, ਪਬਲਿਕ ਕਹਿ ਰਹੀ ਹੈ, ਪਰ ਮੈਂ ਹੁਣ ਥੋੜੀ ਦੇਰ ਪਹਿਲੇ ਹੀ ਦੇਖੀ ਹੈ।
ਜੀ।
ਤੇ
ਕੀ ਵਿਚਾਰ ਹਨ ਤੁਹਾਨੂੰ ਕਿ ਯੂਨੀਫਾਰਮ ਇੱਥੇ ਕਿਉਂ ਪਈ ਦੀ ਹੈ, ਕਿ ਕਿ ਤੁਹਾਨੂੰ ਕੀ ਲੱਗ ਰਿਹਾ ਹੈ ਇਹਦੇ ਬਾਰੇ ਚ ਕਿ?
I can't ਸੇ, ਮੈਂ ਕੁਝ ਨਹੀਂ ਕਹਿ ਸਕਦਾ ਇਹਦੇ ਬਾਰੇ ਕਿਉਂ ਪਈ ਦੀ ਹੈ। ਮੇਰੇ ਖਿਆਲ ਵਿੱਚ ਕੋਈ ਆਇਆ ਹੋਣਾ, ਅ, ਭੁੱਲ ਗਿਆ ਹੈ ਜਾਂ
ਅੱਛਾ, I don't know.
I don't know.
ਠੀਕ ਹੈ sir, thank you, thank you so much. ये जी वाल्मीकि चौक में, मैं वाल्मीकि के चौक के साथ वाले पार्क में मैं खड़ा हूँ। एक यूनिफॉर्म पड़ी है ये डीएसपी रैंक की, जेकेपी की। तो एक सर है, इनसे पूछ रहा हूँ, ये कह रहे हैं कि कोई तीन दिन की। सर, ये कब से वीडियो ये यूनिफॉर्म पड़ी है?
ये कम से कम तीन दिन से पीछे लोग बात कर रहे हैं इसको जहाँ पे।
अच्छा, ये तीन दिन से यहीं पड़ी हुई है, तो किसी ने इसको उठाया नहीं या कुछ
हाँ, इसी इसी बेंच पे पड़ी हुई है। ना ना, वो लोगों ने सिर्फ खड़े होकर देखा कि ये किस, किसकी है, या कोई बंदा हो सकता है जहाँ पे सैर कर रहा हो या राउंड लगा रहा हो।
इसमें? जी जी इसमें
वो उनमें से कोई मिला नहीं। आज तीसरा चौथा दिन है ये जहाँ यहीं पे पड़ी।
अच्छा, तो आप डेली वॉक करते हो यहाँ पे?
हाँ, डेली।
तो आप यहीं रहते हो?
हाँ,
ये सर कौन सा एरिया पड़ता है?
ये वाल्मीकि चौक के साथ जो फर्स्ट पार्क है ना, ग्रीन बेल्ट पार्क, जिसमें टैंकी बनी हुई है पानी, हाँ, पानी की टैंकी, हाँ, पानी की टैंकी, हाँ।
अच्छा अच्छा, जो टैंकी पानी की टैंकी वाला पार्क, इसको पानी की टैंकी वाला पार्क कहते हैं।
और साथ में ये आपने अंकुश मनास एसोसिएट वाले ये अपना ये भी हैं यहाँ पे
हाँ, ये पीछे पीछे एडवोकेट का ऑफिस होगा।
एडवोकेट का ऑफिस है।
हाँ।
तो आप तीन दिन से ये यहीं पड़ी हुई है, कोई इसको उठा नहीं रहा।
ना ना, लोगों ने बात की है पर किसकी है किसकी नहीं, हो सकता कोई और लगा रहा होगा या कुछ कर रहा होगा, मगर इसको उठाया किसी ने नहीं पिछले तीन चार दिन।
इसमें सर नेम प्लेट भी नहीं लगी हुई? मैं नहीं लगी हुई।
हाँ, नेम प्लेट नहीं है, सिर्फ तीन स्टार लगे हुए हैं और जेकेपी और फीती चिपी लगी हुई है।
हाँ जी हाँ जी हाँ।
यूनिफॉर्म जहाँ से देखा जाए, अगर आप जहाँ से देखोगे ये प्रॉपरली सिली हुई है, मतलब ये नहीं बोल सकते कि आप कोई ऐसे ही किसी ने ले ली है। ये फीती चिपी
अच्छा अच्छा, ये ऐसे ऐसे एक्चुअली ये सर्दियों की यूनिफॉर्म लग रही है मेरे को।
मतलब जो भी है, मतलब अगर ये अगर नॉर्मल बाजार से ली होती है तो बहुत ये फीती चिपी ली होती है किसी प्रॉपर।
हाँ हाँ, प्रॉपर डीएसपी रैंक के। अ,
हाँ, मतलब है कोई पुलिस ऑफिशियल ही होगा या पुलिस से रिलेटेड ही होगा जिसकी होगी, क्योंकि ये फीती फूती ये बताती है कि प्रॉपर सिली हुई है एज पर यूनिफॉर्म नाम।
हाँ जी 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 जी। और इसके साथ पॉकेट में कुछ नहीं है वैसा देखा जाए तो, अगर कुछ पॉकेट में?
पता नहीं, बाकी तो हमने इसको टच भी नहीं किया।
अच्छा, टच भी नहीं किया।
हाँ, वो भी दो तीन दिन पहले कि, किसी ने बात की है, वो दो तीन बंदे बोल रहे पूछ रहे।
अच्छा, आप कह रहे हो तीन दिन से ये पड़ी हुई है यहाँ पे।
हाँ, तीन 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 लास्ट तीन दिन
अच्छा, ये अ, वाल्मीकि चौक टैंकी वाला पार्क,
वाल्मीकि चौक का पहला पार्क है जो टंकी वाला, जिसमें टैंक, वाटर टैंक बना हुआ है,
टैंकी वाला पार्क है, वाटर टैंक बना हुआ है। ठीक है सर, जैसे सर बता रहे हैं, ये देख लो आप सर, ये वाल्मीकि चौक में यूनिफॉर्म पड़ी है। ये सर जैसे टैंकी वाला पार्क कह रहे हैं, ये सामने आप मैं दिखा रहा हूँ आपको, ये टैंकी है, टैंकी वाला पार्क कहते हैं इसे। ये टैंकी है, टैंकी वाला पार्क है ये, इसको टैंकी वाला पार्क कहते हैं वाल्मीकि चौक को। तो यहाँ पे इवनिंग वॉक के लिए लोग सैर सपाटे के लिए आते हैं, बच्चे झूला झूला लेने के लिए आते हैं। तो ये तीन दिन से, जैसे सर बता रहे हैं कि तीन दिन से ये यूनिफॉर्म पड़ी हुई है। इसके सामने अंकुश मनास एंड एसोसिएट, आप जैसे देख ही रहे होगे वीडियो में, जूम करके बता रहा हूँ। ये अंकुश मनास एसोसिएट एक एडवोकेट का यहाँ पे ऑफिस है, बिल्कुल ग्रीन बेल्ट पार्क में टैंकी वाला जो पार्क जिसको कहते हैं, कह रहे हैं, उसके सामने ये यूनिफॉर्म पड़ी है पिछले तीन दिनों से,
मतलब बेंच पे पड़ी हुई है।
बेंच में, इसी बेंच में पड़ी हुई है।